ਲਗਭਗ 300 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੇ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ। ਦੁਆਬਾ ਖੇਤਰ ਦਾ ਇਹ ਤੀਸਰਾ ਮੈਡੀਕਲ ਕਾਲਜ ਹੋਵੇਗਾ। ਇਸ ਤੋਂ ਪਹਿਲਾਂ ਹੁਸ਼ਿਆਰਪੁਰ, ਕਪੂਰਥਲਾ ਦੇ ਵਿੱਚ ਮੈਡੀਕਲ ਕਾਲਜਾਂ ਦਾ ਨੀਂਹ ਪੱਥਰ ਰੱਖਿਆ ਜਾ ਚੁੱਕਿਆ ਹੈ। ਦੁਆਬਾ ਖੇਤਰ ਦੇ ਚਾਰ ਜ਼ਿਲ੍ਹਿਆਂ ਦੇ ਵਿੱਚੋਂ ਤਿੰਨ ਜ਼ਿਲ੍ਹਿਆਂ ਦੇ ਵਿੱਚ, ਭਾਵ ਕਪੂਰਥਲਾ, ਹੁਸ਼ਿਆਰਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੁਣ ਮੈਡੀਕਲ ਕਾਲਜ ਹੋਣਗੇ। ਇਹ ਮੈਡੀਕਲ ਕਾਲਜ ਸਿਵਲ ਹਸਪਤਾਲ ਦੇ ਨਾਲ ਜੁੜੇਗਾ। ਇਸ ਦਾ ਨਾਮ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਰੱਖਿਆ ਗਿਆ ਹੈ ਅਤੇ ਮੁੱਖ ਮੰਤਰੀ ਦੁਆਰਾ ਕਿਹਾ ਗਿਆ ਹੈ ਕਿ ਇਹ ਕਾਲਜ ਸ਼ਹੀਦ ਭਗਤ ਸਿੰਘ ਦੀ ਵਿਰਾਸਤ ਨੂੰ ਸੱਚੀ ਸ਼ਰਧਾਂਜਲੀ ਹੋਵੇਗਾ। ਇਸ ਕਾਲਜ ਦੇ ਵਿੱਚ MBBS ਦੀਆਂ 50 ਸੀਟਾਂ ਹੋਣਗੀਆਂ, ਜਿਸ ਨਾਲ ਮੈਡੀਕਲ ਖੇਤਰ ਦੇ ਵਿੱਚ ਵਿਦਿਆਰਥੀਆਂ ਦੀ ਪਹੁੰਚ ਵਿੱਚ ਇਸ ਦੀ ਸਿੱਖਿਆ ਹੋਵੇਗੀ। ਜ਼ਿਲ੍ਹਾ ਸਿਵਲ ਹਸਪਤਾਲ SBS ਨਗਰ ਮੌਜੂਦਾ ਸਮੇਂ ਦੇ ਵਿੱਚ ਮੈਡੀਕਲ ਪੱਧਰ ਦੀਆਂ ਸੇਵਾਵਾਂ ਪ੍ਰਦਾਨ ਕਰਦਾ ਹੈ, ਪਰ ਖਾਸ ਡਾਕਟਰੀ ਸਹੂਲਤਾਂ ਦੀ ਇਸ ਦੇ ਵਿੱਚ ਘਾਟ ਹੈ। ਮੈਡੀਕਲ ਕਾਲਜ ਦੀ ਸਥਾਪਨਾ ਦੇ ਨਾਲ ਇੱਥੇ ਸੁਪਰ ਸਪੈਸ਼ਲਿਟੀ ਡਾਕਟਰ 24 ਘੰਟੇ ਉਪਲਬਧ ਰਹਿਣਗੇ। ਮੈਡੀਸਨ, ਸਰਜਰੀ, ਬਾਲ ਰੋਗ, ਆਰਥੋਪੈਡਿਕਸ, ਗਾਇਨੋਕੋਲੋਜੀ ਅਤੇ ਐਮਰਜੈਂਸੀ ਦੇਖਭਾਲ ਦੇ ਵਿੱਚ ਨਵੇਂ ਵਿਭਾਗਾਂ ਨੂੰ ਮਜ਼ਬੂਤ ਕੀਤਾ ਜਾਵੇਗਾ। ਇਸੇ ਤਰ੍ਹਾਂ ICU, trauma centre, diagnostic ਲੈਬਾਂ ਨੂੰ ਵਧੇਰੇ ਗੰਭੀਰ ਮਰੀਜ਼ਾਂ ਨੂੰ ਸੰਭਾਲਣ ਦੇ ਲਈ ਅਪਗ੍ਰੇਡ ਵੀ ਕੀਤਾ ਜਾਵੇਗਾ। ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਸੁਖਦੇਵ ਅਤੇ ਸ਼ਹੀਦ ਰਾਜਗੁਰੂ ਦਾ ਸ਼ਹੀਦੀ ਦਿਹਾੜਾ। ਇਸ ਮੌਕੇ Punjab ਸਰਕਾਰ ਵੱਲੋਂ ਵੀ ਸੂਬਾ ਪੱਧਰੀ ਪ੍ਰੋਗਰਾਮ ਖਟਕੜ ਕਲਾਂ ਵਿਖੇ ਆਯੋਜਿਤ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮੇਤ ਹੋਰ ਕਈ ਸਿਆਸੀ ਆਗੂਆਂ ਦੇ ਵੱਲੋਂ ਸ਼ਿਰਕਤ ਕੀਤੀ ਗਈ। ਕੈਬਨਿਟ ਮੰਤਰੀਆਂ ਅਤੇ ਹੋਰ ਸਿਆਸੀ ਆਗੂਆਂ ਵੱਲੋਂ ਸ਼ਹੀਦਾਂ ਨੂੰ ਨਮਨ ਕੀਤਾ ਗਿਆ। ਸ਼ਹੀਦਾਂ ਦੀ ਸ਼ਹਾਦਤ ਨੂੰ ਨਮਨ ਕਰਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ Punjab ਸ਼ਹੀਦਾਂ ਦੀ ਧਰਤੀ ਹੈ ਅਤੇ ਸ਼ਹੀਦ ਕਦੇ ਮਰਦੇ ਨਹੀਂ, ਸਗੋਂ ਸ਼ਹੀਦ ਤਾਂ ਅਮਰ ਹੋ ਜਾਂਦੇ ਨੇ। ਇਸ ਮੌਕੇ ਆਪਣੇ ਸੰਬੋਧਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ Punjab ਸਰਕਾਰ ਦੇ 3 ਸਾਲ ਦੇ ਕੀਤੇ ਕੰਮਾਂ ਦਾ ਜ਼ਿਕਰ ਕੀਤਾ, ਉੱਥੇ ਹੀ ਪਿਛਲੀਆਂ ਸਰਕਾਰਾਂ ਦੇ ਉੱਤੇ ਸਿਆਸੀ ਨਿਸ਼ਾਨੇ ਵੀ ਸਾਧੇ।
ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਇਹਨਾਂ ਕਰਕੇ ਹੀ ਕਾਰਾਂ ਕੋਠੀਆਂ ਵਾਲੇ ਹੋ ਗਏ, ਇਹਨਾਂ ਕਰਕੇ ਹੀ ਅਹੁਦੇਦਾਰ, MLA, ਮੰਤਰੀ, ਮੁੱਖ ਮੰਤਰੀ ਜਿਹੜਾ ਬਣ ਗਏ, ਕਿਉਂਕਿ ਨਹੀਂ ਤਾਂ ਅੰਗਰੇਜ਼ਾਂ ਦੇ ਅਧੀਨ ਹੋਣਾ ਸੀ ਜੇ ਕਿਤੇ ਇਹਨਾਂ ਨੇ ਆਪਣੀਆਂ ਜਵਾਨੀਆਂ ਦੇਸ਼ ਦੇ ਲੇਖੇ ਨਾ ਲਾਈਆਂ ਹੁੰਦੀਆਂ। ਸੋ ਅੱਜ ਬੜੀ ਖੁਸ਼ੀ ਹੈ ਕਿ ਛੋਟੇ ਛੋਟੇ ਬੱਚੇ ਵੀ ਪੀਲੀਆਂ ਪੱਗਾਂ ਬੰਨ੍ਹ ਕੇ ਭਗਤ ਸਿੰਘ ਨੂੰ ਸਜਦਾ ਕਰਨ ਆਏ ਨੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਬਿਲਕੁਲ ਪਤਾ ਹੋਣਾ ਚਾਹੀਦਾ ਕਿ ਸਾਡੇ ਵਾਰਸਾਂ ਨੇ ਕਿਹੜੀਆਂ-ਕਿਹੜੀਆਂ ਮੁਸੀਬਤਾਂ ਝੱਲ ਕੇ, ਕਿਹੜੀ-ਕਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਇੱਥੇ ਆਜ਼ਾਦੀ ਲੈ ਕੇ ਦਿੱਤੀ ਹੈ। ਵੀਰੋ, ਬੜੀ ਦੇਰ ਦੀ ਮੰਗ ਸੀ ਇਲਾਕੇ ਦੀ, ਐਮਐਲਏ ਸਾਹਿਬਾਨਾਂ ਦੀ, ਲੋਕ ਵੀ ਮਿਲਦੇ ਸੀ ਕਿ ਜੇ ਇੱਥੇ ਕਿਤੇ ਬਿਮਾਰ ਹੋ ਜੇ ਕੋਈ, ਰੱਬ ਨਾ ਕਰੇ, ਡੀਐਮਸੀ ਜਾਣਾ ਪੈਂਦਾ ਲੁਧਿਆਣੇ ਜਾਂ ਜਲੰਧਰ ਜਾਂ ਪੀਜੀਆਈ, ਕੋਈ ਨੇੜੇ ਤੇੜੇ ਨਾ ਹਸਪੀਟਲ ਕੋਈ ਅੱਛਾ ਹੈ, ਤੇ ਕਾਲਜ ਤਾਂ ਇੱਧਰ ਹੈ ਹੀ ਨਹੀਂ ਦੁਆਬੇ 'ਚ ਕੋਈ, ਤੇ ਮੈਡੀਕਲ ਕਾਲਜ ਦੀ ਬੜੀ ਡਿਮਾਂਡ ਸੀ। ਹੁਣੇ 15-20 ਮਿੰਟ ਪਹਿਲਾਂ ਬਰਨਾਲਾ ਕਲਾਂ, ਬਿਲਕੁਲ ਕਚਹਿਰੀਆਂ ਦੇ ਸਾਹਮਣੇ ਜਿੱਥੇ ਸਿਵਲ ਹਸਪਤਾਲ ਹੈ ਨਵਾਂ ਸ਼ਹਿਰ ਦਾ, ਉਹਦੇ ਨਾਲ ਹੀ ਜ਼ਮੀਨ ਲੈ ਕੇ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਜਿਹੜਾ ਉਹਦਾ ਉਦਘਾਟਨ ਕਰਕੇ ਆਇਆ। ਨਾਲੇ ਤਾਂ ਹਸਪਤਾਲ ਦਾ 100 ਬੈੱਡ ਵਧੂਗਾ ਤੇ 300 ਕਰੋੜ ਰੁਪਏ ਦੀ ਲਾਗਤ ਨਾਲ ਉਹ ਕਾਲਜ ਬਣੂਗਾ ਜੀ। 50 ਸੀਟਾਂ ਨੇ ਐਮਬੀਬੀਐਸ ਦੀਆਂ। ਔਰ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਰਿਵਾਰ ਦੇ ਮੈਂਬਰ ਵੀ ਇੱਥੇ ਬੈਠੇ ਨੇ ਸਟੇਜ ਤੇ, ਉਹਨਾਂ ਨੂੰ ਇਸ ਗੱਲ ਤੋਂ ਸਕੂਨ ਮਿਲਦਾ ਹੋਊਗਾ ਕਿ ਹਾਂ, ਸਾਡੇ ਪਿਆਰਿਆਂ ਨੂੰ, ਸਾਡੇ ਦੁਲਾਰਿਆਂ ਨੂੰ ਵੀ ਕੋਈ ਯਾਦ ਕਰਦਾ ਹੈ। ਨਹੀਂ ਤਾਂ ਪਹਿਲਾਂ ਕੀ ਕਰਦੇ ਸੀ, ਹਾਰ ਪਾ ਕੇ ਮੁੜ ਜਾਂਦੇ ਸੀ, ਕੋਈ ਉਹਨਾਂ ਦੇ ਨਾਂ ਤੇ ਨਾ ਯਾਦਗਾਰ, ਨਾ ਉਹਨਾਂ ਦੇ ਨਾਂ ਤੇ ਕੋਈ ਸੰਸਥਾ। 30 ਫੁੱਟ ਉੱਚਾ ਕਾਸ਼ੀ ਦਾ ਬੁੱਤ ਜਿਹੜਾ ਉਹ ਬਿਲਕੁਲ ਮੋਹਾਲੀ ਵਾਲੇ ਏਅਰਪੋਰਟ ਦੇ ਸਾਹਮਣੇ ਲਾਇਆ ਹੋਇਆ, 30 ਫੁੱਟ ਉੱਚਾ, ਤੇ ਮੋਹਾਲੀ ਵਾਲੇ ਏਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖਿਆ ਹੈ। ਇਸ ਕਾਲਜ ਦਾ ਨਾਂ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਹੋਊਗਾ।
ਤੇ ਉਧਰ ਮਿਲਕਫੈਡ ਦੇ ਚੇਅਰਮੈਨ ਨਰਿੰਦਰ ਸਿੰਘ ਸ਼ੇਰਗਿੱਲ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਵੇਰਕਾ ਦੇ ਵਿੱਚ ਆਪਣੇ ਕਾਰਜਕਾਲ ਦੌਰਾਨ ਉਪਲਬਧ ਕੀਤੀਆਂ ਉਪਲਬਧੀਆਂ ਬਾਰੇ ਜਾਣਕਾਰੀ ਦਿੱਤੀ ਹੈ। ਗੱਲਬਾਤ ਕਰਦਿਆਂ ਉਹਨਾਂ ਕਿਹਾ ਹੈ ਕਿ ਸੀਐਮ Bhagwantmann ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਗਏ ਕੰਮਾਂ ਦੀ ਉਹਨਾਂ ਵੱਲੋਂ ਸ਼ਲਾਘਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਵੇਰਕਾ ਪਿਛਲੇ 3 ਸਾਲਾਂ ਤੋਂ ਲਗਾਤਾਰ ਪ੍ਰਗਤੀ ਕਰ ਰਿਹਾ ਹੈ। ਇਸ ਮੌਕੇ ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਵੇਰਕਾ ਨੂੰ ਅਮੂਲ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ ਅਤੇ ESR ਕਾਨੂੰਨ ਬਦਲ ਦਿੱਤਾ, ਜਿਸ ਕਾਰਨ ਸੰਸਥਾ ਬਹੁਤ ਕਮਜ਼ੋਰ ਹੋ ਗਈ ਸੀ। ਇਸ ਤੋਂ ਪਹਿਲਾਂ ਇਸ ਦੇ ਵਿੱਚ 6000 ਪੱਕੇ ਮੁਲਾਜ਼ਮ ਕੰਮ ਕਰਦੇ ਸਨ, ਪਰ ESR ਦੇ ਵਿੱਚ ਤਬਦੀਲੀ ਤੋਂ ਬਾਅਦ ਸਿਰਫ 800 ਮੁਲਾਜ਼ਮ ਹੀ ਰਹਿ ਗਏ ਸਨ। ਬਾਕੀ ਹੋਰ ਵਿਭਾਗਾਂ ਦੇ ਵਿੱਚ ਮੁਲਾਜ਼ਮ ਚਲੇ ਗਏ ਸਨ। ਉਹਨਾਂ ਕਿਹਾ ਕਿ ਅਸੀਂ ਇੱਕ ਵਾਰ ਫਿਰ ਤੋਂ ਵੇਰਕਾ ਨੂੰ ਮਜ਼ਬੂਤ ਕੀਤਾ ਹੈ। 2 ਸਾਲ ਪਹਿਲਾਂ ਵੇਰਕਾ ਦਾ ਮਾਲੀਆ 4500 ਕਰੋੜ ਰੁਪਏ ਦਾ ਸੀ, ਜੋ ਹੁਣ ਵੱਧ ਕੇ 6200 ਕਰੋੜ ਰੁਪਏ ਦਾ ਹੋ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈ ਕਿ ਮਿਲਕਫੈਡ Punjab ਦੀ ਇੱਕ ਸੰਸਥਾ ਜੋ ਕਿਸਾਨਾਂ ਦੇ ਨਾਲ ਸਿੱਧੇ ਤੌਰ ਤੇ ਜੁੜੀ ਹੋਈ ਹੈ। ਇਸ ਸੰਸਥਾ ਨੇ ਡੇਅਰੀ ਕਿਸਾਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਅਤੇ ਉਹਨਾਂ ਦੇ ਜੀਵਨ ਨੂੰ ਉੱਚਾ ਚੁੱਕਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਡੇਅਰੀ ਕਿਸਾਨਾਂ ਦੀ ਆਰਥਿਕ ਹਾਲਤ ਸੁਧਾਰਨ ਦੇ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਇਸ ਨੂੰ ਇੱਕ ਮਹੱਤਵਪੂਰਨ ਪਹਿਲ ਕਦਮੀ ਦੇ ਵਜੋਂ ਦੇਖਿਆ ਜਾ ਰਿਹਾ ਹੈ।
ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਭਾਵੇਂ ਅਸੀਂ ਵਿਰੋਧੀ ਧਿਰ 'ਚ ਵੀ ਹੁੰਦੇ ਸੀਗੇ, ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਏ ਹੋ। ਅੱਜ ਅਸੀਂ ਉਸ ਕਾਮਨ ਕਾਜ਼ ਲਈ ਇਕੱਠੇ ਹੋਏ ਹਾਂ, ਕਿਉਂਕਿ Punjab ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਕ ਫੈਡ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਜੋ ਕਿ ਇੱਕੋ ਇੱਕ ਅਦਾਰਾ ਹੈ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ, ਉਹਨੂੰ ਬਚਾਉਣ ਲਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ, ਆਫੀਸਰ ਸਾਹਿਬਾਨ ਨੇ, ਜਿਹੜੇ ਵੱਡੇ ਆਫੀਸਰ ਸਾਹਿਬਾਨ ਸੀ, ਉਹਨਾਂ ਨੇ ਇਸ ਅਦਾਰੇ ਨੂੰ ਖਤਮ ਕਰਨ ਲਈ, ਅਮੁੱਲ ਦੇ ਵਿੱਚ ਇਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਘਾਤਕ ਜਿਹੜੇ ਰੂਲ ਹੈ, ਜਿਹੜੇ ਅਸਲੀ ਰੂਲ ਸੀ, ਖਤਮ ਕਰਕੇ ESR rule ਸੀਗੇ ਜਿਹੜੇ, ਉਹ ਚੇਂਜ ਕਰ ਦਿੱਤੇ ਸੀਗੇ, ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕ ਫੈਡ ਦਾ ਅਦਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ। ਉਸ ਮੰਝਧਾਰ ਚੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ, ਜਿਹੜੇ ਪੂਰੇ Punjab ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਆ, ਸਾਰੀਆਂ ਪਾਰਟੀਆਂ ਨਾਲ ਸੰਬੰਧਿਤ ਨੇ, ਪਰ ਚੰਗੇ ਕੰਮ ਲਈ ਇਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 10,000 ਕਰੋੜ ਤੋਂ ਉੱਤੇ ਲੈ ਕੇ ਜਾਣਾ, ਤੇ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ। ਤੇ ਜਦੋਂ ਅਸੀਂ ਇਹ 2 ਸਾਲ ਪਹਿਲਾਂ ਅਦਾਰਾ ਸਾਂਭਿਆ, ਉਦੋਂ ਇਹ ਲਗਭਗ 4500 ਕਰੋੜ ਦਾ ਅਦਾਰਾ ਸੀਗਾ ਤੇ ਅੱਜ ਅਸੀਂ ਇਸ ਨੂੰ ਲਗਭਗ 6200 ਕਰੋੜ ਦੇ ਵਿੱਤੇ ਪਹੁੰਚਾ ਦਿੱਤਾ ਹੈ, ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੁੱਚਾ ਬੋਰਡ, ਸਾਡੇ ਸਮੁੱਚੇ ਜਿਹੜੇ EMPLOYEES ਆ, ਸਾਡੇ ਆਫੀਸਰ ਸਾਹਿਬਾਨ ਆ, ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀਗੀ ਕਿ ਜੋ ਰੂਲ ਚੇਂਜ ਕੀਤੇ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਜ਼ਰੂਰ ਇੱਕ ਨਾ ਇੱਕ ਦਿਨ ਸਾਡੀ ਉਹ ਝੋਲੀ ਪਾਉਣਗੇ। ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ, ਲਗਭਗ ਸਾਡੇ ਕੋਲ 6000 ਅਸਾਮੀ ਆ, ਜਿਹਦੇ ਵਿੱਚੋਂ ਸਿਰਫ ਸਾਡੇ ਕੋਲ 800 ਬੰਦਾ ਰਹਿ ਗਿਆ ਸੀਗਾ। ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ ਬੀਟੈਕ, ਕੋਈ ਵੈਟਰਨਰੀ ਡਾਕਟਰ, ਕੋਈ ਐਮਟੈਕ, ਸਾਰੇ ਹੋਰ ਸਰਕਾਰੀ ਅਦਾਰਿਆਂ ਵਿੱਚ ਚਲੇ ਗਏ ਸੀਗੇ, ਕਿਉਂਕਿ ਰੂਲ ਖਤਮ ਕਰਕੇ ਇਹਨੂੰ CTC ਬਣਾਤਾ ਸੀਗਾ, ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀਗੀ, ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਬੱਚੇ ਆ ਸਾਡੇ, ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ। ਉਹ ਵੀ ਬੜੇ ਮਿਹਨਤੀ ਆ, ਮਿਹਨਤ ਕਰ ਰਹੇ ਨੇ, ਪਰ ਕਿਸੇ ਐਡੇ ਵੱਡੇ ਅਦਾਰੇ ਨੂੰ ਚਲਾਉਣ ਲਈ ਹੁਨਰਮੰਦਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ, ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਹਾਂ, ਅੱਜ ਦਾ ਜਿਹੜਾ ਦਿਹਾੜਾ ਹੈ ਬਹੁਤ ਹੀ ਇਤਿਹਾਸਕ ਦਿਹਾੜਾ। ਸਾਡੇ ਸੂਰਵੀਰ ਯੋਧੇ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ, ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇੱਕ ਸ਼ਹਾਦਤਾਂ ਦਿੱਤੀਆਂ ਸੀ, ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਘੁੰਮਦੇ ਹਾਂ। ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਹਾਂ ਵੀ ਉਸ ਸ਼ੁਭ ਦਿਹਾੜੇ, ਅੱਜ ਉਸ ਦਿਹਾੜੇ ਤੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉਹਨਾਂ ਨੂੰ ਅਕੀਦਤ ਦਿੰਦੇ ਹਾਂ। ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕ ਫੈਡ ਦਾ ਜਿਹੜਾ ਇਤਿਹਾਸਕ ਦਿਨ ਆ ਜਿਹੜਾ ਅੱਜ, ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ, ਹੋ ਸਕਦਾ ਅਸੀਂ ਉਹਨਾਂ ਵਿੱਚ ਵੀ ਕੋਈ ਹਿੱਸਾ ਪਾ ਸਕੀਏ। ਤੇ ਇਸ ਕਰਕੇ ਸਮੁੱਚੇ ਬੋਰਡ ਦਾ ਮੈਂ ਧੰਨਵਾਦ ਕਰਦਾ, ਸਮੁੱਚੇ EMPLOYEES ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਨਾਲ ਸਾਡੀ ਗੱਲ ਮੰਨੀ। ਅਸੀਂ 1.5 ਸਾਲ ਤੋਂ ਲੱਗੇ ਹੋਏ ਸੀਗੇ, ਬੜਾ ਡਰਾਇਆ ਸਾਨੂੰ, ਬਹੁਤ ਕਿਹਾ ਗਿਆ ਕਿ ਵੀ ਇਹ ਕੰਮ ਨਾ ਹੋਣ ਵਾਲਾ ਹੈ, ਪਰ ਚਲੋ ਅਸੀਂ ਲੱਗੇ ਰਹੇ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਹਰਪਾਲ ਸਿੰਘ ਜੀ ਚੀਮਾ ਫਾਈਨਾਂਸ ਮਿਨਿਸਟਰ, ਉਹਨਾਂ ਨੇ ਵੀ ਸਾਨੂੰ ਹਮੇਸ਼ਾ ਸਪੋਰਟ ਕੀਤੀ, ਸਾਰਿਆਂ ਨੇ ਸਪੋਰਟ ਕੀਤੀ। ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਬੈਠਣ ਜੋਗੇ ਹੋਏ ਹਾਂ, ਕਿਉਂਕਿ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੇ ਕਾਰਜਕਾਲ ਦੇ ਦੌਰਾਨ ਇਸ ਅਦਾਰੇ ਨੂੰ ਬਚਾਉਣ ਲਈ ਅਸੀਂ ਕੁਛ ਨਾ ਕੁਛ ਹਿੱਸਾ ਪਾ ਸਕੀਏ।
Punjab ਤੋਂ ਰਾਜ ਸਭਾ ਦੇ ਮੈਂਬਰ ਰਾਘਵ ਚੱਢਾ ਵੱਲੋਂ ਇੱਕ ਵਾਰ ਫਿਰ ਤੋਂ ਰਾਜ ਸਭਾ ਦੇ ਵਿੱਚ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਉਹਨਾਂ ਨੂੰ ਭਾਰਤ ਰਤਨ ਦਿੱਤੇ ਜਾਣ ਦੀ ਮੰਗ ਰੱਖੀ ਹੈ। ਇਸ ਮੌਕੇ ਉਹਨਾਂ ਨੇ ਰਾਜ ਸਭਾ ਦੇ ਵਿੱਚ ਆਪਣੇ ਦਿੱਤੇ ਗਏ ਭਾਸ਼ਣ ਨੂੰ ਸੋਸ਼ਲ ਮੀਡੀਆ ਤੇ ਪੋਸਟ ਵੀ ਕੀਤਾ ਹੈ ਅਤੇ ਆਪਣੀ ਪੋਸਟ ਦੇ ਵਿੱਚ ਲਿਖਿਆ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਸਰਕਾਰ ਦੇਸ਼ ਦੇ 140 ਕਰੋੜ ਲੋਕਾਂ ਦੀਆਂ ਭਾਵਨਾਵਾਂ ਦਾ ਧਿਆਨ ਰੱਖਦੇ ਹੋਏ ਭਾਰਤ ਮਾਤਾ ਦੇ ਇਸ ਵੀਰ ਸਪੂਤ ਨੂੰ ਭਾਰਤ ਰਤਨ ਦੇ ਕੇ ਸੱਚੀ ਸ਼ਰਧਾਂਜਲੀ ਦੇਵੇਗੀ।
विषय मैं उठाने जा रहा हूं वो सिर्फ मेरे ही नहीं, हर देशभक्त के दिल के करीब है सर। मेरा सब्जेक्ट है शहीद आजम सरदार भगत सिंह जी को भारत रत्न देने के संदर्भ में। लिख रहा हूं मैं जिसका अंजाम कल आगाज आएगा, मेरे लहू का एक एक कतरा इनकलाब लाएगा। मैं रहूं ना रहूं ये वादा है तुझसे मेरा, मेरे बाद वतन पे मिटने वालों का सैलाब आएगा। सर, क्रांतिकारी शहीद आजम सरदार भगत सिंह जी का देश की आज़ादी में योगदान बहुत बड़ा है। उनके साहस की सरसराहट से अंग्रेजी जेल की दीवारें कांपती थीं। उनके हौसलों के आगे घमंड के ऊंचे ऊंचे पहाड़ भी झुक जाया करते थे। वो भारत माता के सच्चे लाल थे, ब्रिटिश हुकूमत की नज़र में साक्षात काल थे। मगर उनकी शहादत के 93 साल बाद भी उन्हें भारत रत्न नहीं मिला सर। आज मैं सरकार से मांग करता हूं कि देश की आन, बान और शान शहीद आजम सरदार भगत सिंह जी को भारत रत्न दिया जाए। ऐसा होता है तो सचमुच भगत सिंह जी का नहीं बल्कि भारत रत्न का गौरव बढ़ेगा सर। वो भगत सिंह जी ही थे जिनकी इनकलाबी बोलियों से अंग्रेजी हुकूमत की गोलियां थर थर कांपती थी। वो भगत सिंह जी ही थे जिनके सीने में धधकती आग से लंदन का क्राउन धधक उठा करता था। भगत सिंह जी ने इस देश को अपनी जवानी दी, अपनी जिंदगी दी, मगर हम उनको उनके हिस्से का सम्मान नहीं दे पाए सर।
मैं मांग करता हूं सरकार से कि जल्द से जल्द भगत सिंह जी को भारत रत्न देने की घोषणा की जाए और यदि ये कार्य होता है सर, यदि ये कार्य होता है तो भारतवर्ष की आने वाली पीढ़ियां इस महान सदन को दुआएं देंगी। बहुत बहुत शुक्रिया। इनकलाब जिंदाबाद।
ਤੇ ਉਧਰ ਜੱਗੂ ਭਗਵਾਨਪੁਰੀਆ ਨੂੰ ਲੈ ਕੇ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਐਨਸੀਬੀ ਵੱਲੋਂ ਜੱਗੂ ਭਗਵਾਨਪੁਰੀਆ ਨੂੰ ਐਨਡੀਪੀਐਸ ਐਕਟ ਦੇ ਤਹਿਤ 1 ਸਾਲ ਦੇ ਲਈ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਉਸ ਨੂੰ ਬਠਿੰਡਾ ਦੀ ਉੱਚ ਪੱਧਰੀ ਜੇਲ੍ਹ ਤੋਂ ਅਸਮ ਦੀ ਸਿਲਚਰ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। Punjab ਪੁਲਿਸ ਦੇ ਵੱਲੋਂ ਐਨਸੀਬੀ ਅਧਿਕਾਰੀਆਂ ਨੂੰ ਜੱਗੂ ਭਗਵਾਨਪੁਰੀਆ ਨੂੰ ਸੌਂਪਿਆ ਗਿਆ ਤੇ ਉਸ ਨੂੰ ਬਠਿੰਡਾ ਤੋਂ ਚੰਡੀਗੜ੍ਹ ਵਿਖੇ ਲਿਆਂਦਾ ਗਿਆ। ਚੰਡੀਗੜ੍ਹ ਤੋਂ ਉਸ ਨੂੰ ਹਵਾਈ ਜਹਾਜ਼ ਦੇ ਰਾਹੀਂ ਅਸਮ ਦੀ ਸਿਲਚਰ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਜੱਗੂ ਭਗਵਾਨਪੁਰੀਆ ਦਾ ਅਸਲੀ ਨਾਮ ਜਗਦੀਪ ਸਿੰਘ ਹੈ ਅਤੇ Punjab ਦੇ ਵਿੱਚ ਉਸ ਦੇ ਉੱਪਰ ਐਨਡੀਪੀਐਸ ਐਕਟ ਦੇ ਤਹਿਤ ਕਈ ਮਾਮਲੇ ਦਰਜ ਨੇ। ਗੁਰਦਾਸਪੁਰ ਦੇ ਕੋਟ ਸੂਰਤ ਪੁਲਿਸ ਥਾਣੇ ਅਧੀਨ ਆਉਂਦੇ ਪਿੰਡ ਭਗਵਾਨਪੁਰ ਦਾ ਜੱਗੂ ਭਗਵਾਨਪੁਰੀਆ ਵਸਨੀਕ ਹੈ। ਉਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ Punjab ਦੇ ਵਿੱਚ ਕੁੱਲ 12 ਕੇਸ, ਇਸ ਦੇ ਨਾਲ ਨਾਲ ਫਿਰੌਤੀ ਦੇ ਕੇਸ, ਨਸ਼ਾ ਤਸਕਰੀ ਦੇ ਕਈ ਕੇਸ ਦਰਜ ਨੇ। ਜਾਣਕਾਰੀ ਦੇ ਮੁਤਾਬਕ ਜਾਂਚ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਗੈਂਗਸਟਰ ਖਿਲਾਫ ਐਨਡੀਪੀਐਸ ਐਕਟ ਹੈ ਜਿਹੜਾ ਉਹ ਲਗਾਇਆ ਗਿਆ, ਉਸੇ ਦੇ ਆਧਾਰ ਤੇ ਹੀ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇਹ ਕਾਰਵਾਈ ਉਸ ਵੇਲੇ ਕੀਤੀ ਗਈ ਹੈ ਜਦੋਂ ਖੁਫੀਆ ਰਿਪੋਰਟਾਂ ਆਈਆਂ ਸਨ ਕਿ ਪਾਕਿਸਤਾਨ ਦੇ ਵਿੱਚ ਆਧਾਰਿਤ ਸਪਲਾਇਰਾਂ ਦੇ ਨਾਲ ਉਸ ਦੇ ਸੰਬੰਧ ਨੇ ਤੇ ਜੇਲ੍ਹ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਇਸ ਨੂੰ ਆਪਰੇਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਭਾਰਤ ਸਰਕਾਰ ਦੇ ਸੰਯੁਕਤ ਐਨਡੀਪੀਐਸ ਦੇ 21 ਮਾਰਚ 2025 ਦੇ ਨਿਰਦੇਸ਼ਾਂ ਤੋਂ ਬਾਅਦ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਇਹ ਵੱਡਾ ਐਕਸ਼ਨ ਉਸ ਦੇ ਖਿਲਾਫ ਲਿਆ ਗਿਆ ਤੇ ਉਸ ਨੂੰ ਅਸਮ ਦੀ ਸਿਲਚਰ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਉਧਰ Punjab ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਏ ਗਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਸੂਬੇ ਦੀ ਪੁਲਿਸ ਦੇ ਸੀਨੀਅਰ ਕਿਸੇ ਵੀ ਅਧਿਕਾਰੀ ਦੇ ਵੱਲੋਂ ਇਸ ਮਾਮਲੇ ਤੇ ਟਿੱਪਣੀ ਕਰਨ ਤੋਂ ਇਨਕਾਰ ਕੀਤਾ ਗਿਆ। ਡੱਲੇਵਾਲ ਦਾ ਮਰਨ ਵਰਤ ਐਤਵਾਰ ਨੂੰ 118ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਸੀ। ਡੱਲੇਵਾਲ ਨੂੰ ਪਟਿਆਲਾ ਸ਼ਿਫਟ ਕਰਨ ਤੋਂ ਪਹਿਲਾਂ ਸਖਤ ਸੁਰੱਖਿਆ ਦੇ ਪਹਿਰੇ ਹੇਠ ਜਲੰਧਰ ਛਾਉਣੀ ਦੇ PWD rest house ਦੇ ਵਿੱਚ ਰੱਖਿਆ ਗਿਆ ਸੀ। ਕਿਸਾਨ ਆਗੂ ਨੂੰ ਜਲੰਧਰ ਤਬਦੀਲ ਕਰਨ ਦਾ ਫੈਸਲਾ ਇੰਜ ਲੱਗ ਰਿਹਾ ਸੀ ਕਿ ਕਾਫੀ ਸੋਚ ਸਮਝ ਵਿਚਾਰ ਮਗਰੋਂ ਲਿਆ ਗਿਆ, ਕਿਉਂਕਿ ਜਲੰਧਰ ਇਲਾਕੇ ਦੇ ਵਿੱਚ ਕਿਸਾਨ ਯੂਨੀਅਨਾਂ ਦੀ ਮੌਜੂਦਗੀ ਬਹੁਤ ਘੱਟ ਹੈ। ਡੱਲੇਵਾਲ ਨੂੰ ਪਟਿਆਲਾ ਮੁੜ ਤੋਂ ਸ਼ਿਫਟ ਕਰਨ ਦੇ ਫੈਸਲੇ ਨੇ ਕਿਸਾਨ ਆਗੂਆਂ ਨੂੰ ਵੀ ਹੈਰਾਨ ਕਰ ਦਿੱਤਾ ਹੈ, ਕਿਉਂਕਿ ਮਾਲਵਾ ਪੱਟੀ ਦੇ ਵਿੱਚ ਕਿਸਾਨ ਯੂਨੀਅਨਾਂ ਦਾ ਚੰਗਾ ਆਧਾਰ ਹੈ। ਜ਼ਿਕਰਯੋਗ ਹੈ ਕਿ ਪੁਲਿਸ ਨੇ 19 ਮਾਰਚ ਨੂੰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਜਦੋਂ ਬੈਠਕ ਖਤਮ ਹੋਈ ਸੀ, ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਸਣੇ ਕਈ ਕਿਸਾਨ ਆਗੂਆਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਉਸ ਤੋਂ ਬਾਅਦ ਪੁਲਿਸ ਵੱਲੋਂ ਐਕਸ਼ਨ ਲਿਆ ਗਿਆ ਸੀ। ਸ਼ੰਭੂ ਅਤੇ ਖਨੌਰੀ ਬਾਰਡਰਾਂ ਨੂੰ ਖਾਲੀ ਕਰਵਾ ਲਿਆ ਗਿਆ ਸੀ ਪੁਲਿਸ ਤੋਂ ਬਾਅਦ। ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਸ਼ਿਫਟ ਕਰ ਦਿੱਤਾ ਗਿਆ ਸੀ ਤੇ ਹੁਣ ਮੁੜ ਤੋਂ ਇੱਕ ਵਾਰ ਫਿਰ ਤੋਂ ਡੱਲੇਵਾਲ ਨੂੰ ਪਟਿਆਲਾ ਦੇ ਇੱਕ ਹਸਪਤਾਲ ਦੇ ਵਿੱਚ, ਪ੍ਰਾਈਵੇਟ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਰਾਜਗੁਰੂ ਅਤੇ ਸ਼ਹੀਦ ਸੁਖਦੇਵ ਦੇ ਸ਼ਹੀਦੀ ਦਿਹਾੜੇ ਮੌਕੇ ਜਿੱਥੇ ਇੱਕ ਪਾਸੇ ਪੂਰੇ ਦੇਸ਼ ਭਰ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ, Punjab ਦੇ ਵਿੱਚ ਵੀ ਸੂਬਾ ਪੱਧਰੀ ਪ੍ਰੋਗਰਾਮ ਕੀਤੇ ਗਏ, ਉੱਥੇ ਹੀ BJP ਦੇ ਸੂਬੇ ਦੇ ਆਗੂ ਅਸ਼ਵਨੀ ਸ਼ਰਮਾ ਵੱਲੋਂ ਵੀ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਅਸ਼ਵਨੀ ਸ਼ਰਮਾ ਵੱਲੋਂ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਪਹੁੰਚ ਕੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ। ਇਸ ਮੌਕੇ BJP ਦੇ ਕਈ ਆਗੂ ਉਹਨਾਂ ਦੇ ਨਾਲ ਮੌਜੂਦ ਸਨ।
ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਸ਼ਹੀਦੀ ਦਿਹਾੜੇ ਤੇ ਅੱਜ ਯੁਵਾ ਮੋਰਚਾ ਦੇ ਕਾਰਜਕਰਤਾਵਾਂ ਨੇ, ਪਾਰਟੀ ਦੇ ਸਭ ਨੇਤਾਵਾਂ ਨੇ ਸ਼ਹੀਦ ਆਜਮ ਭਗਤ ਸਿੰਘ ਜੀ ਨੂੰ ਪੁਸ਼ਪ ਚੜਾ ਕੇ ਸ਼ਰਧਾਂਜਲੀ ਦਿੱਤੀ। ਕਲਪਨਾ ਕਰੇ ਅੱਜ ਦਾ ਨੌਜਵਾਨ ਕਿ 23 ਸਾਲ ਦੀ ਉਮਰ 'ਚ, ਜਦੋਂ ਖੇਡਣ ਦੀ ਉਮਰ ਹੁੰਦੀ ਹੈ, ਇਹ ਦੇਸ਼, ਇਹ ਭਾਰਤ ਮਾਤਾ ਆਜ਼ਾਦ ਹੋਏ ਅੰਗਰੇਜ਼ਾਂ ਤੋਂ, ਇਹਦੇ ਲਈ ਬਹੁਤ ਵੱਡਾ ਬਲੀਦਾਨ ਜਿਹੜਾ ਉਹ ਹੋਇਆ ਔਰ ਉਸ ਬਲੀਦਾਨ ਨੂੰ ਯਾਦ ਰੱਖਣਾ, ਆਪਣੇ ਇਤਿਹਾਸ ਨੂੰ ਯਾਦ ਰੱਖਣਾ, ਆਪਣੀ ਸੰਸਕ੍ਰਿਤੀ ਦੇ ਨਾਲ ਨੌਜਵਾਨ ਜੁੜੇ ਔਰ ਨੌਜਵਾਨਾਂ 'ਚ ਆਪਣੇ ਦੇਸ਼ ਨੂੰ ਲੈ ਕੇ, ਆਪਣੇ ਪ੍ਰਦੇਸ਼ ਨੂੰ ਲੈ ਕੇ, ਆਪਣੇ ਸ਼ਹਿਰ ਨੂੰ ਲੈ ਕੇ ਭਗਤੀ ਦਾ ਭਾਵ ਪੈਦਾ ਹੋਏ, ਸਮਰਪਣ ਦਾ ਭਾਵ ਪੈਦਾ ਹੋਏ, ਇਸ ਕਰਕੇ ਇਹ ਦਿਹਾੜੇ ਮਨਾਏ ਜਾਂਦੇ ਨੇ। ਔਰ ਅੱਜ ਯੁਵਾ ਮੋਰਚਾ ਨੇ ਉਪਰਾਲਾ ਕੀਤਾ, ਪਾਰਟੀ ਦੇ ਅਧਿਅਕਸ਼, ਪਾਰਟੀ ਦੇ ਪਦਾਧਿਕਾਰੀ, ਐਮਸੀ ਸਾਰੇ ਇੱਥੇ ਆਏ ਨੇ ਔਰ ਇਹ ਪ੍ਰਣ ਲਿਆ ਕਿ Punjab ਦੇ ਅਮਨ ਲਈ, ਸ਼ਾਂਤੀ ਲਈ, Punjab ਦੇ ਭਾਈਚਾਰੇ ਲਈ ਹਮੇਸ਼ਾ ਅਸੀਂ ਸਿਪਾਹੀ ਬਣ ਕੇ ਖੜੇ ਰਵਾਂਗੇ। ਔਰ ਮੈਂ ਇਹ ਵੀ ਕਹਾਂਗਾ ਕਿ ਭਗਤ ਸਿੰਘ ਨੇ ਜਿਨ੍ਹਾਂ ਆਦਰਸ਼ਾਂ ਨੂੰ ਲੈ ਕੇ, ਜਿਸ ਸੋਚ ਨੂੰ ਲੈ ਕੇ ਇਹ ਬਲੀਦਾਨ ਦਿੱਤਾ ਹੈ, ਉਸ ਸੋਚ ਨੂੰ ਅੱਗੇ ਵਧਾਉਣਾ ਪਏਗਾ। ਉਹ ਸੋਚ ਸੀ ਸਮਰਸਤਾ ਦੀ, ਉਹ ਸੋਚ ਸੀ ਵਿਕਾਸ ਦੀ, ਉਹ ਸੋਚ ਸੀ ਭਾਈਚਾਰੇ ਦੀ। ਔਰ ਅੱਜ ਵੀ ਆ ਸਾਨੂੰ ਦੇਸ਼ ਦੇ ਅੰਦਰ ਇਸ ਪ੍ਰਕਾਰ ਦੇ ਕਈ ਚੀਜ਼ਾਂ ਦੇਖਣ ਨੂੰ ਮਿਲਦੀਆਂ ਔਰ ਮਨ ਦੁਖੀ ਵੀ ਹੁੰਦਾ ਕਿ ਸ਼ਹੀਦਾਂ ਨੇ ਦੀ ਸ਼ਹਾਦਤ ਜਿਸ ਕਰਕੇ ਹੋਈ ਸੀ, ਉਹ ਚੀਜ਼ਾਂ ਕਈ ਵਾਰੀ ਕਮਜ਼ੋਰ ਹੋ ਰਹੀਆਂ। ਵਿਸ਼ੇਸ਼ ਕਰਕੇ ਨੌਜਵਾਨ ਅੱਜ Punjab ਦਾ ਨਸ਼ੇ 'ਚ ਗ੍ਰਸਤ ਹੈ। Punjab ਦਾ ਨੌਜਵਾਨ ਨਸ਼ੇ ਤੋਂ ਬਾਹਰ ਆਏ, Punjab ਦੇ ਨੌਜਵਾਨ ਖੇਲ ਦੇ ਮੈਦਾਨ 'ਚ ਚੰਗੇ ਲੱਗਦੇ ਨੇ, ਬਾਰਡਰ ਤੇ ਚੰਗੇ ਲੱਗਦੇ ਨੇ, ਨਾ ਕਿ ਨਾਲੀਆਂ 'ਚ ਡਿੱਗੇ ਹੋਏ। ਭਗਤ ਸਿੰਘ ਦੀ ਸੋਚ ਤੇ ਅਗਰ ਸਹੀ ਪਹਿਰਾ ਕੋਈ ਦੇਣਾ ਤੇ ਮੈਨੂੰ ਲੱਗਦਾ ਕਿ Punjab ਨੂੰ ਨਸ਼ਾ ਮੁਕਤ ਕਰਨਾ ਚਾਹੀਦਾ ਹੈ। Punjab 'ਚ ਅਮਨ, ਸ਼ਾਂਤੀ, ਭਾਈਚਾਰਾ ਮਜ਼ਬੂਤ ਕਰਨ ਦੇ ਲਈ ਸਭ ਨੂੰ ਕੰਮ ਕਰਨਾ ਚਾਹੀਦਾ ਹੈ। ਮੈਂ ਇੱਕ ਵਾਰ ਫੇਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸ਼ਰਧਾ ਦੇ ਸੁਮਨ ਭੇਟ ਕਰਦਾ ਔਰ ਆਓ ਮਿਲ ਕੇ ਸਾਰੇ ਪ੍ਰਣ ਕਰੀਏ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਵੰਦੇ ਮਾਤਰਮ।
ਤੇ ਉਧਰ ਲੁਧਿਆਣਾ ਪੱਛਮੀ ਦੀਆਂ ਉਪ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਦੇ ਵੱਲੋਂ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। BJP ਨੇ ਵੀ ਇਸ ਨੂੰ ਲੈ ਕੇ ਆਪਣੀ ਕਮਰ ਕੱਸ ਲਈ ਗਈ ਹੈ। BJP ਵੱਲੋਂ ਲੁਧਿਆਣਾ ਪੱਛਮੀ ਦੀਆਂ ਚੋਣਾਂ ਨੂੰ ਲੈ ਕੇ ਇੰਚਾਰਜ ਨੇ ਜਿਹੜੇ ਉਹ ਨਿਯੁਕਤ ਕੀਤੇ ਗਏ ਨੇ। ਪਾਰਟੀ ਦੇ ਜਨਰਲ ਸਕੱਤਰ ਰਕੇਸ਼ ਰਾਠੌਰ ਨੇ ਜਾਣਕਾਰੀ ਦਿੱਤੀ ਹੈ ਕਿ ਲੁਧਿਆਣਾ ਪੱਛਮੀ ਦੀਆਂ ਚੋਣਾਂ ਦੇ ਲਈ ਅਵਿਨਾਸ਼ ਰਾਏ ਖੰਨਾ ਨੂੰ ਇੰਚਾਰਜ ਬਣਾਇਆ ਗਿਆ। ਸਾਬਕਾ ਕੇਂਦਰੀ ਮੰਤਰੀ ਅਤੇ ਸਾਬਕਾ ਐਸਸੀ ਕਮਿਸ਼ਨ ਦੇ ਚੇਅਰਮੈਨ ਵਿਜੇ ਸਾਂਪਲਾ ਨੂੰ ਸਹਿ ਇੰਚਾਰਜ ਬਣਾਇਆ ਗਿਆ। ਸਿਆਸੀ ਹਲਕਿਆਂ ਦੇ ਵਿੱਚ ਲੁਧਿਆਣਾ ਉਪਚੋਣਾਂ ਨੂੰ ਲੈ ਕੇ ਪੂਰੀਆਂ ਚਰਚਾਵਾਂ ਚੱਲ ਰਹੀਆਂ ਨੇ ਤੇ ਸੂਤਰਾਂ ਮੁਤਾਬਕ Punjab ਦੀ ਸੱਤਾਧਾਰੀ ਪਾਰਟੀ ਵੀ ਕਿਸੇ ਹਾਲਤ ਦੇ ਵਿੱਚ ਇਹ ਜਿਹੜੀਆਂ ਉਪਚੋਣਾਂ ਨੇ ਇਹ ਹਾਰਨਾ ਨਹੀਂ ਚਾਹਵੇਗੀ। ਆਮ ਆਦਮੀ ਪਾਰਟੀ ਵੀ ਇਹਨਾਂ ਚੋਣਾਂ ਨੂੰ ਲੈ ਕੇ ਪੂਰਾ ਜ਼ੋਰ ਲਗਾਉਣ ਜਾ ਰਹੀ ਹੈ ਤੇ ਨਾਲ ਦੀ ਨਾਲ Punjab ਦੇ ਵਿੱਚ 2027 ਨੂੰ ਲੈ ਕੇ ਵੀ ਵਿਧਾਨ ਸਭਾ ਚੋਣਾਂ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ। ਹਰਿਆਣਾ ਜਿੱਤਣ ਤੋਂ ਬਾਅਦ BJP ਵੀ ਚਾਹੇਗੀ ਕਿ Punjab ਦੇ ਵਿੱਚ ਜਿੱਤ ਦੀ ਰਣਨੀਤੀ ਹੈ ਜਿਹੜੀ ਅੱਗੇ ਵਧਾਈ ਜਾਵੇ ਤੇ ਲੁਧਿਆਣਾ ਪੱਛਮੀ ਦੀ ਸੀਟ ਤੇ ਕਬਜ਼ਾ ਕੀਤਾ ਜਾਵੇ। ਸੋ ਮੁੱਖ ਮੁਕਾਬਲਾ BJP, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਰਹਿਣ ਵਾਲਾ, ਪਰ ਸਾਰੀਆਂ ਸਿਆਸੀ ਪਾਰਟੀਆਂ ਇਸ ਸੀਟ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸੱਤਾਧਾਰੀ ਪਾਰਟੀ ਵੀ ਕਾਫੀ ਐਕਟਿਵ ਨਜ਼ਰ ਆ ਰਹੀ ਹੈ ਲੁਧਿਆਣਾ ਪੱਛਮੀ ਦੀਆਂ ਚੋਣਾਂ ਨੂੰ ਲੈ ਕੇ। ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਇੰਚਾਰਜ ਨਿਯੁਕਤ ਕੀਤੇ ਗਏ ਨੇ। ਮਨੀਸ਼ ਸਿਸੋਦੀਆ ਨੂੰ Punjab ਦਾ ਨਵਾਂ ਇੰਚਾਰਜ ਨਿਯੁਕਤ ਕੀਤਾ ਗਿਆ ਅਤੇ ਸੰਗਠਨ ਦੇ ਪੱਧਰ ਤੇ ਵੱਡੇ ਫੇਰਬਦਲ Punjab ਦੇ ਵਿੱਚ ਕੀਤੇ ਗਏ ਨੇ। ਸਤਿੰਦਰ ਜੈਨ ਨੂੰ Punjab ਦਾ ਸਹਿ ਇੰਚਾਰਜ ਬਣਾਇਆ ਗਿਆ। ਸੋ ਇਸ ਤੋਂ ਪਹਿਲਾਂ ਇਹ ਜ਼ਿੰਮੇਵਾਰੀ ਜਰਨੈਲ ਸਿੰਘ ਤੇ ਰਾਘਵ ਚੱਢਾ ਦੇ ਹੱਥ ਦੇ ਵਿੱਚ ਸੀ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਵੀ Punjab ਦੇ ਵਿੱਚ ਜਿਹੜੇ ਆ ਪਾਰਟੀ ਦੇ ਵਿੱਚ ਵੱਡੇ ਪੱਧਰ ਤੇ ਅਹੁਦੇਦਾਰੀਆਂ ਦਾ ਬਦਲਾਅ ਕੀਤਾ ਗਿਆ। ਸੋ ਦੇਖਣਾ ਇਹ ਹੋਵੇਗਾ ਕਿ ਲੁਧਿਆਣਾ ਪੱਛਮੀ ਦੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ, ਪਰ ਫਿਲਹਾਲ ਸਾਰੀਆਂ ਸਿਆਸੀ ਪਾਰਟੀਆਂ ਆਪਣਾ ਪੂਰਾ ਜ਼ੋਰ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੁਧਿਆਣਾ ਪੱਛਮੀ ਚੋਣਾਂ ਨੂੰ ਲੈ ਕੇ ਸਿਆਸੀ ਮੈਦਾਨ ਇੱਕ ਵਾਰੀ ਫਿਰ ਤੋਂ ਗਰਮ ਹੋਣਾ ਸ਼ੁਰੂ ਹੋ ਗਿਆ।
ਤੇ ਹੁਣ ਗੱਲ ਕਰਦੇ ਹਾਂ ਕ੍ਰਿਕਟ ਦੀ। ਸਨਰਾਈਜ਼ ਹੈਦਰਾਬਾਦ ਅਤੇ ਰਾਜਸਥਾਨ ਰਾਇਲਸ ਦੇ ਵਿਚਕਾਰ IPL ਦਾ ਦੂਜਾ ਮੈਚ ਹੈਦਰਾਬਾਦ ਦੇ ਰਾਜੀਵ ਗਾਂਧੀ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੇਡਿਆ ਗਿਆ। ਮੈਚ ਦੇ ਵਿੱਚ ਹੈਦਰਾਬਾਦ ਨੇ ਰਾਜਸਥਾਨ ਨੂੰ 44 ਦੌੜਾਂ ਦੇ ਨਾਲ ਹਰਾ ਦਿੱਤਾ ਹੈ। ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਹੈਦਰਾਬਾਦ ਨੇ ਆਪਣੇ ਬੱਲੇਬਾਜ਼ਾਂ ਦੇ ਸ਼ਾਨਦਾਰ ਪ੍ਰਦਰਸ਼ਨ ਦੀ ਬਦੌਲਤ 20 ਓਵਰਾਂ ਦੇ ਵਿੱਚ 6 ਵਿਕਟਾਂ ਗੁਆ ਕੇ 286 ਦੌੜਾਂ ਬਣਾਈਆਂ ਅਤੇ ਰਾਜਸਥਾਨ ਨੂੰ ਜਿੱਤ ਦੇ ਲਈ 287 ਦੌੜਾਂ ਦਾ ਟੀਚਾ ਦਿੱਤਾ। ਟੀਚੇ ਦਾ ਪਿੱਛਾ ਕਰਨ ਉਤਰੀ ਰਾਜਸਥਾਨ ਦੀ ਟੀਮ ਨੇ 20 ਓਵਰਾਂ ਦੇ ਵਿੱਚ 6 ਵਿਕਟਾਂ ਗੁਆ ਕੇ 242 ਦੌੜਾਂ ਹੀ ਬਣਾਈਆਂ ਅਤੇ 44 ਦੌੜਾਂ ਦੇ ਨਾਲ ਰਾਜਸਥਾਨ ਇਹ ਮੈਚ ਹਾਰ ਗਈ। ਰਾਜਸਥਾਨ ਦੇ ਲਈ ਧਰੁਵ ਜੁਰੇਲ ਨੇ 70 ਦੌੜਾਂ, ਸੰਜੂ ਸੈਮਸਨ ਨੇ 66 ਦੌੜਾਂ, ਸੁਮਨ ਦੂਬੇ ਨੇ 34 ਦੌੜਾਂ ਅਤੇ ਸਿਮਰੋਨ ਹੇਟਮਾਇਰ ਨੇ 42 ਦੌੜਾਂ ਬਣਾਈਆਂ। ਹੈਦਰਾਬਾਦ ਦੇ ਲਈ ਮੁਹੰਮਦ ਸ਼ਮੀ ਨੇ 1, ਸਿਮਰਨਜੀਤ ਸਿੰਘ ਨੇ 2, ਐਡਮ ਜਾਂਪਾ ਨੇ 1 ਅਤੇ ਹਰਸ਼ਲ ਪਟੇਲ ਨੇ 2 ਵਿਕਟਾਂ ਲਈਆਂ। ਤੇ ਹੁਣ ਗੱਲ ਮੌਸਮ ਦੀ ਕਰਦੇ ਹਾਂ। Punjab ਦੇ ਵਿੱਚ ਗਰਮੀ ਦਾ ਕਹਿਰ ਸ਼ੁਰੂ ਹੋ ਗਿਆ ਹੈ ਅਤੇ ਤਾਪਮਾਨ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਅਨੁਮਾਨ ਇਹ ਲਗਾਏ ਜਾ ਰਹੇ ਨੇ ਕਿ ਅਗਲੇ ਹਫ਼ਤੇ ਤੋਂ ਤਾਪਮਾਨ ਜਿਹੜਾ 35 ਡਿਗਰੀ ਤੋਂ ਪਾਰ ਪਹੁੰਚ ਜਾਵੇਗਾ। ਸੂਬੇ ਦੇ ਵਿੱਚ ਤਾਪਮਾਨ ਦਿਨੋ ਦਿਨ ਵੱਧ ਰਿਹਾ ਹੈ ਤੇ ਗਰਮੀਆਂ ਦੀ ਸ਼ੁਰੂਆਤ ਲਗਭਗ ਹੋ ਚੁੱਕੀ ਹੈ। ਸੂਬੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਦੇ ਵਿੱਚ ਵਾਧਾ ਦੇਖਿਆ ਗਿਆ ਹੈ। ਮੌਸਮ ਮਾਹਰਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਲਗਾਤਾਰ ਵਾਧਾ ਹੋਵੇਗਾ, ਗਰਮੀ ਦੀ ਲਹਿਰ ਤੇਜ਼ ਹੋਵੇਗੀ। ਹਾਲਾਂਕਿ ਰਾਤ ਨੂੰ ਤਾਪਮਾਨ ਠੰਡਾ ਹੈ, ਪਰ ਦਿਨ ਵੇਲੇ ਜਿਹੜਾ ਤਾਪਮਾਨ ਹੈ ਉਸ ਦੇ ਵਿੱਚ ਵਾਧਾ ਲਗਾਤਾਰ ਹੋ ਰਿਹਾ। ਰਾਤ ਦੇ ਦਿਨ ਦੇ ਤਾਪਮਾਨ ਦੇ ਵਿੱਚ 10 ਤੋਂ 15 ਡਿਗਰੀ ਦਾ ਫਰਕ ਹੈ ਜਿਹੜਾ ਉਹ ਮਹਿਸੂਸ ਹੋ ਰਿਹਾ ਹੈ। ਰਾਤਾਂ ਠੰਡੀਆਂ ਨੇ, ਪਰ ਦਿਨ ਦੇ ਵਿੱਚ ਪੂਰੀ ਗਰਮੀ ਦਾ ਅਹਿਸਾਸ ਹੋ ਰਿਹਾ ਹੈ। ਮੌਸਮ ਮਾਹਰਾਂ ਦਾ ਕਹਿਣਾ ਹੈ ਕਿ ਤਾਪਮਾਨ ਹੌਲੀ-ਹੌਲੀ ਵਧੇਗਾ ਅਤੇ ਅਗਲੇ ਹਫ਼ਤੇ ਤੱਕ ਤਾਪਮਾਨ 35 ਤੋਂ 36 ਡਿਗਰੀ ਤੱਕ ਪਹੁੰਚ ਜਾਵੇਗਾ। ਸੂਬੇ ਦੇ ਵਿੱਚ ਕਿਸਾਨਾਂ ਅਤੇ ਆਮ ਲੋਕਾਂ ਨੂੰ ਤੇਜ਼ ਧੁੱਪ ਤੇ ਵੱਧਦੀ ਗਰਮੀ ਤੋਂ ਸਾਵਧਾਨ ਰਹਿਣ ਦੀ ਮੌਸਮ ਵਿਭਾਗ ਵੱਲੋਂ ਸਲਾਹ ਦਿੱਤੀ ਗਈ ਹੈ। ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ Punjab ਦੇ ਤਾਪਮਾਨ ਦੇ ਵਿੱਚ ਜ਼ਿਆਦਾ ਬਦਲਾਅ ਨਹੀਂ ਹੋਵੇਗਾ, ਪਰ ਤਾਪਮਾਨ ਲਗਾਤਾਰ ਦਿਨੋ ਦਿਨ ਵੱਧਦਾ ਜਾਵੇਗਾ। ਇਸ ਤੋਂ ਬਾਅਦ ਸੂਬੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਔਸਤ ਤਾਪਮਾਨ ਦੇ ਵਿੱਚ ਲਗਭਗ 4 ਤੋਂ 5 ਡਿਗਰੀ ਤੱਕ ਦਾ ਵਾਧਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ।